ਕੋਟਲੀ ਨਸੀਰ ਖਾਂ, ਬਾਸਰਕੇ ਗਿੱਲਾਂ ਤੋਂ, ਪਿੰਡ ਤਾਜ਼ਾ ਚੱਕ, ਪਿੰਡ ਸਾਂਗਨੇ ਤੋਂ, ਪਿੰਡ ਰਾਮੂਵਾਲ, ਗੁਰੂ ਕੀ ਵਡਾਲੀ। ਜੇ ਮੈਂ ਗਿਣਤੀ ਦੇਣ ਲੱਗਾ ਕਾਫੀ ਸਮਾਂ ਨਿਕਲੂ, ਸ਼ਾਰਟਕਟ ਦੇ ਵਿੱਚ ਘੱਟ ਤੋਂ ਘੱਟ ਅਸੀਂ ਅੱਜ 15 ਪਿੰਡਾਂ ਦੇ ਪੰਚ ਸਰਪੰਚ ਇਕੱਠੇ ਹੋਏ ਹਾਂ, ਜਿਨ੍ਹਾਂ ਵਿੱਚ ਸਾਡੇ ਬੜੇ ਪਤਵੰਤੇ ਪ੍ਰਧਾਨ ਤਾਰ ਸਿੰਘ ਤਾਰੀ ਜੀ ਆ, ਸਾਡੇ ਆਪ ਪਾਰਟੀ ਦੇ ਸਾਡੇ ਇਲਾਕੇ ਦੇ ਨੁਮਾਇੰਦੇ ਭਾਈ ਰਾਣਾ ਜੀ, ਸਾਡੇ ਗੁਰਦੁਆਰਾ ਸਾਹਿਬ ਜੀ ਦੇ ਪ੍ਰਧਾਨ ਮਾਸਟਰ ਗੁਰਦੀਪ ਸਿੰਘ ਜੀ, ਇਸ ਤਰ੍ਹਾਂ ਕੋਟਲੀ ਤੋਂ ਸਾਂਗਨੇ ਤੋਂ ਸਰਪੰਚ ਸਾਹਿਬ, ਪਿੰਡ ਤਾਜੇ ਚੱਕ ਤੋਂ ਸਰਦਾਰ ਪ੍ਰੇਮ ਸਿੰਘ ਜੀ ਸਰਪੰਚ ਸਾਹਿਬ ਸਾਬਕਾ ਜੀ। ਅੱਜ ਬੜਾ ਹੀ ਦੁਖਦਾਈ ਸਮਾਂ ਆ ਕਿ ਸਾਡੀ ਸਭ ਤੋਂ ਸਰਮੌਰ ਉੱਚ, ਜਿਹਨੂੰ ਕਿ ਅਸੀਂ ਸੁਪਰੀਮੋ ਆਪਣੀ ਕਹਿ ਸਕਦੇ ਹਾਂ, ਸ੍ਰੀ ਅਕਾਲ ਤਖਤ ਸਾਹਿਬ, ਜੋ ਕਿ ਸਾਡੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮੀਰੀ ਪੀਰੀ ਦੇ ਮਾਲਕ ਨੇ ਸਾਜਿਆ ਸੀ। ਔਰ ਉਹਦਾ ਸਿਧਾਂਤ ਵੀ ਇਹ ਸੀ ਕਿ ਇੱਕ ਸਮਾਂ ਉਹ ਕਿ ਅਕਾਲ ਤਖਤ ਸਾਹਿਬ ਤੋਂ ਹੋਇਆ ਹੁਕਮਨਾਮਾ ਜਿਹੜਾ ਆ ਵਰਲਡ ਦੇ ਵਿੱਚ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਰਹਿੰਦੀਆਂ, ਉਹਦਾ ਮਾਣ ਸਤਿਕਾਰ ਕਰਦੀਆਂ ਸੀ ਤੇ ਕਰਦੀਆਂ ਰਹਿਣਗੀਆਂ। ਪਰ ਅਜੋਕੇ ਸਮੇਂ ਦੇ ਵਿੱਚ ਅੱਜ ਵੇਖਿਆ ਜਾ ਰਿਹਾ ਕਿ ਬਿਨਾਂ ਵਜ੍ਹਾ ਬਿਨਾਂ ਮਤਲਬ ਤੋਂ ਸਿੰਘ ਸਾਹਿਬ ਬਣਦਾ ਆ, ਬਣਾਉਣ ਲੱਗਿਆਂ ਤੇ ਸਾਰੀਆਂ ਸੰਪਰਦਾਇਆਂ ਨੂੰ ਇਕੱਠਿਆ ਕੀਤਾ ਜਾਂਦਾ, ਜਿੰਨੀਆਂ ਸੂਝਵਾਨ ਆ, ਤੇ ਲਾਹੁਣ ਲੱਗਿਆਂ ਕਿਸੇ ਨੂੰ ਨਹੀਂ ਪੁੱਛਦੇ। ਸੋ ਮੈਂ ਕਿਸੇ ਨੂੰ ਇਹ ਨਹੀਂ ਆਂਹਦਾ ਕਿ ਉਹਨੇ ਕਰਾਇਆ ਉਹਨੇ ਕਰਾਇਆ, ਇਹ ਤੇ ਸਾਨੂੰ ਆਪ ਜਾਗਰੂਕਤਾ ਲਿਆਉਣੀ ਪਊ ਆਪਣੇ ਵਿੱਚ, ਕਿਉਂਕਿ ਸਾਡੇ ਵਾਸਤੇ ਜਿਹੜਾ ਆ ਸਭ ਤੋਂ ਉੱਚੀ ਤੇ ਸੁੱਚੀ ਜਿਹੜੀ ਚੀਜ਼ ਆ ਉਹ ਆ ਸ੍ਰੀ ਅਕਾਲ ਤਖਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ। ਔਰ ਅੱਜ ਜੋ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਦੇ ਗਿਆਨੀ ਰਘਬੀਰ ਸਿੰਘ ਜੀ, ਸਿੰਘ ਸਾਹਿਬ ਭਾਈ ਸੁਲਤਾਨ ਸਿੰਘ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ, ਜਿਨ੍ਹਾਂ ਨੂੰ ਬਿਨਾਂ ਕਾਰਨ ਕੋਈ ਨਾ ਕਾਰਨ ਵਾਲਾ ਜਿਹੜਾ ਦੱਸਣ ਤੋਂ ਬਗੈਰ ਹੀ ਲਾਹ ਦਿੱਤਾ ਗਿਆ, ਇਹ ਚੀਜ਼ ਦਾ ਸਾਨੂੰ ਬਹੁਤ ਹੀ ਦੁੱਖ ਹੋਇਆ। ਔਰ ਅੱਜ ਅਸੀਂ ਇਹ 15 ਪਿੰਡਾਂ ਦੇ ਪਿੰਡ ਸਰਪੰਚ ਇਸੇ ਕਰਕੇ ਹੀ ਇਕੱਠੇ ਹੋਏ ਹਾਂ ਕਿ ਚਲੋ ਜੇ ਜਲਦਬਾਜ਼ੀ ਵਿੱਚ ਅੰਤਰਗਤ ਕਮੇਟੀ ਨੇ ਫੈਸਲਾ ਲਿਆ ਆ ਤੇ ਪਹਿਲਾਂ ਤੇ ਜਿਸ ਤਰ੍ਹਾਂ ਮਾਣ ਸਤਿਕਾਰ ਦੇ ਨਾਲ ਅਸੀਂ ਸਿੰਘ ਸਾਹਿਬ ਨੂੰ ਅਕਾਲ ਤਖਤ ਦੇ ਉੱਤੇ ਸਥਾਪਨਾ ਦਿਵਸ ਮਨਾਉਂਦੇ ਹਾਂ ਕਿ ਅੱਜ ਸਿੰਘ ਸਾਹਿਬ ਦਾ ਜਿਹੜਾ ਆ ਦਸਤਾਰ ਸਥਾਪਨਾ ਦਿਵਸ ਆ, ਲਾਹੁਣ ਬਾਰੇ ਵੀ ਇਤਨੇ ਵਿਚਾਰ ਕੀਤੀ ਜਾਣੀ ਚਾਹੀਦੀ ਹੈ। ਇਹਦਾ ਇਹ ਨਹੀਂ ਮਤਲਬ ਕਿ ਲਾਹੁਣ ਲੱਗਿਆ ਉਹਨੂੰ ਕੋਈ ਨਾ ਪੁੱਛੇ ਤੇ ਜਦੋਂ ਉਦੋਂ ਸਾਰੇ ਸੰਸਥਾ ਪੁੱਛਦੇ ਆ। ਇਸੇ ਕਰਕੇ ਦੁੱਖ ਹੋਇਆ ਜੀ ਕਿ ਜਿਹੜੀ ਕਾਰਨ ਹੀ ਕੋਈ ਨਹੀਂ ਦੱਸਿਆ ਗਿਆ।
ਇਹ ਕੋਈ ਕਾਰਨ ਤਾਂ ਨਹੀਂ ਨਾ ਕਿ ਇਹਨਾਂ ਤੋਂ ਜੀ ਸਿੱਖ ਕੌਮ ਬਦਲੇ ਫੈਸਲੇ ਨਹੀਂ ਲਏ ਗਏ ਜੀ, ਇਹਨਾਂ ਦੇ ਉੱਤਮ ਫੈਸਲੇ ਨਹੀਂ ਕੀਤੇ। ਔਰ ਮਨ ਨੂੰ ਤੇ ਇਸ ਗੱਲ ਦੀ ਸਮਝ ਆਈ ਹੈ ਕਿ ਜਿਹੜਾ 2 ਦਸੰਬਰ ਨੂੰ ਫੈਸਲਾ ਹੋਇਆ, ਉਹ ਹੀ ਦੁਖਦਾਈ ਹੈ, ਕਿਉਂਕਿ ਜਦੋਂ ਸੱਚ ਦੀ ਆਵਾਜ਼ ਤੇ ਅਸਲ ਜਦੋਂ ਉਠਾਉਣੀ ਹੈ ਨਾ, ਤੇ ਇਹ ਕੰਮ ਹੁੰਦੇ ਆ ਜੀ। ਸ਼ੁਰੂ ਤੋਂ ਤੁਸੀਂ ਸਾਨੂੰ ਜ਼ਿਆਦਾ ਸੂਝਵਾਨ ਜੇ, ਤੇ ਮੈਂ ਚਾਹੁੰਦਾ ਵੀ ਇਹ ਚੀਜ਼ ਜੋ ਵੀ ਹੋਇਆ ਨਾ, ਸਭ ਤੋਂ ਸਿੱਖ ਜਿਹੜੀ ਆ ਵਿਦੇਸ਼ਾਂ ਵਿੱਚ, ਆਪਣੇ ਪੰਜਾਬ ਦੇ ਹੈ ਜਾਂ ਹਿੰਦੁਸਤਾਨ ਦੇ ਵਿੱਚ ਵੀ ਜਿੱਥੇ ਰਹਿੰਦੇ ਆ, ਕਿ ਅਸੀਂ ਬੜੇ ਚਿਰ ਦੇ ਸੁਣਦੇ ਆਉਂਦੇ ਹਾਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਨਹੀਂ ਆਇਆ ਜੀ, ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਹੁੰਦਾ ਤੇ ਅੱਜ ਇਹ ਨਹੀਂ ਹੁੰਦੇ। ਜੇ ਅੱਜ ਉਹ ਫੈਸਲੇ ਹੋਏ ਆ ਤੇ ਸਾਡਾ ਵੀ ਹੱਕ ਬਣਦਾ ਵੀ ਆਪਾਂ ਮੋਢੇ ਨਾਲ ਮੋਢਾ ਲਾ ਕੇ ਖਲੋਈਏ, ਕਿਉਂਕਿ ਜਰਨੈਲ ਉਹੀ ਕਾਮਯਾਬ ਹੁੰਦਾ ਆ ਜਿਹਦੇ ਮਗਰ ਫੌਜ ਹੋਵੇ। ਜਿਹੜੀ ਚੀਜ਼ ਬਾਰੇ ਮੈਨੂੰ ਪਤਾ ਨਹੀਂ, ਉਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਜੀ, ਕਿਉਂਕਿ ਮੈਂ ਤਾਂ ਇੱਕ ਸਿੱਧਾ ਸਾਦਾ ਬੰਦਾ, ਸੇਵਾਦਾਰ ਹਾਂ। ਕਿਉਂਕਿ ਗੱਲ ਉਹ ਕਰਨੀ ਚਾਹੀਦੀ ਹੈ ਜਿਹਦੇ ਬਾਰੇ ਪਤਾ ਹੋਵੇ। ਕੱਲ੍ਹ ਨੂੰ ਮੈਨੂੰ ਕੋਈ ਕਹੇ, ਬਾਬਾ ਜੀ ਦੱਸੋ ਤੁਸੀਂ ਕਦੋਂ ਵੇਖਿਆ, ਤੇ ਮੈਂ ਕਦੋਂ ਦੱਸੂੰ। ਅੱਜ ਮੇਰੇ ਵਿਚਾਰ ਇਹੋ ਹੀ ਆ ਵੀ ਮੈਂ ਅੰਤਰਗਤ ਕਮੇਟੀ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਇਹ ਮੁੜ ਤੋਂ ਵਿਚਾਰ ਕਰਕੇ ਜਿਹੜੇ ਜਥੇਦਾਰ ਆ ਉਹਨਾਂ ਨੂੰ ਸਥਾਪਿਤ ਕੀਤਾ ਜਾਵੇ। ਔਰ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਨੂੰ ਵੀ ਇਹ ਬੇਨਤੀ ਹੈ ਕਿ ਕਮ ਸੇ ਕਮ ਆਪਾਂ ਥੋੜ੍ਹੇ ਜਿਹੇ ਸਿਆਣੇ ਬਣ ਜਾਈਏ। ਜੇ ਅੱਜ ਰਘਬੀਰ ਸਿੰਘ ਹੋਣਾਂ ਨਾਲ ਇਹ ਗੱਲ ਬਣੀ ਆ, ਸੁਲਤਾਨ ਸਿੰਘ ਜਥੇਦਾਰ ਜੀ ਨਾਲ ਇਹ ਗੱਲ ਬਣੀ ਆ, ਤੇ ਕੱਲ੍ਹ ਨੂੰ ਵਾਰੀ ਸਾਡੀ ਵੀ ਆਉਣੀ ਆ। ਇਹ ਤੇ ਮਤ ਸੋਚੋ ਕਿ ਉਹਨਾਂ ਨੂੰ ਆਈ ਹੈ ਤੇ ਤੁਹਾਡੀ ਵਾਰੀ ਨਹੀਂ ਆਊ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਸਾਰੇ ਰਲ ਮਿਲ ਕੇ, ਚਲੋ ਜਲਦਬਾਜ਼ੀ ਵਿੱਚ ਜਾਂ ਕਿਸੇ ਦੇ ਕਿਹਾ ਜੋ ਵੀ ਫੈਸਲਾ ਹੋਇਆ, ਇਹ 'ਤੇ ਮੁੜ ਵਿਚਾਰ ਕਰਕੇ ਇਹ ਜਥੇਦਾਰੀ ਦੁਬਾਰਾ ਬਹਾਲ ਕੀਤੀ ਜਾਵੇ ਔਰ ਫੇਰ ਹੀ ਸਹੀ ਫੈਸਲੇ ਲਏ ਜਾਣਗੇ। ਔਰ ਇਹ ਫੈਸਲੇ ਨਹੀਂ ਵੀ ਲਏ ਗਏ ਤੇ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲਾਂ ਦੇ ਅੱਗੇ ਹੀ ਇੱਕ ਸਮਾਂ ਸੀ ਕਿ ਚਲੋ ਬਜ਼ੁਰਗਾਂ ਤੋਂ ਸੁਣਦੇ ਹਾਂ ਕਿ ਅਕਾਲ ਤਖਤ ਤੋਂ ਹੁਕਮਨਾਮਾ ਜਾਰੀ ਹੁੰਦਾ ਸੀ ਤੇ ਦਿੱਲੀ ਸੈਂਟਰ ਸਰਕਾਰ ਹਿੱਲ ਜਾਂਦੀ ਸੀ। ਤੇ ਅੱਜ ਤੇ ਮੈਂ ਮਾਫੀ ਚਾਹੁੰਦਾ ਹਾਂ, ਮੇਰਾ ਮੂੰਹ ਛੋਟਾ ਤੇ ਗੱਲ ਵੱਡੀ ਕਰਨ ਲੱਗਾ, ਅੰਮ੍ਰਿਤਸਰ ਦਾ ਡੀਸੀ ਨਹੀਂ ਮੰਨਦਾ ਵੀ। ਔਰ ਸਭ ਤੋਂ ਦੁਖਦਾਈ ਮੈਂ ਸੁਣਿਆ ਕਿ ਰਘਬੀਰ ਸਿੰਘ ਆਂਹਦੇ ਕਿ ਤੁਹਾਡੇ ਫੈਸਲੇ ਜਿਹੜੇ ਆ ਜੀ ਉਹ ਚਾਰ ਦੀਵਾਰੀ ਦੇ ਅੰਦਰ ਹੀ ਆ। ਹੋਵੇ ਅਕਾਲ ਤਖਤ ਦਾ ਜਥੇਦਾਰ ਤੇ ਫੈਸਲੇ ਚਾਰ ਦੀਵਾਰੀ ਦੇ ਅੰਦਰ ਆ, ਇਹ ਕਿੱਦਾਂ ਦਾ ਫੈਸਲਾ ਹੋਇਆ? ਹੋਵਾਂਗੇ ਜੀ। ਅੱਜ ਵੇਖੋ ਅਸੀਂ 15 ਪਿੰਡ ਇਕੱਠੇ ਹੋਏ ਆ ਔਰ ਮੈਂ ਨਿਊਜ਼ ਤੇ ਸੁਣ ਰਿਹਾ ਰੋਜ਼ ਹੀ ਹੋ ਰਿਹਾ ਔਰ ਜ਼ਰੂਰਤ ਪਈ ਤੇ ਹੋ ਸਕਦਾ ਇਹਨੂੰ ਬੜੇ ਉੱਚੇ ਪੱਧਰ ਤੇ ਲਿਜਾਣਾ ਪਊਗਾ, ਪਰ ਇਹ ਫੈਸਲਾ ਅਕਾਲ ਪੁਰਖ ਕਿਰਪਾ ਕਰੇ, ਕਰਨ ਦੇ ਗੁਰੂ ਰਾਮਦਾਸ ਨੇ, ਅਸੀਂ ਤੇ ਸਿਰਫ ਉਹਦੇ ਅਗਾੜੀ ਬੇਨਤੀ ਕਰਾਂਗੇ ਔਰ ਇਹ ਸਿੰਘ ਸਾਹਿਬ ਦੁਬਾਰਾ ਬਹਾਲ ਹੋਣਗੇ ਜੀ।
ਸੰਬੰਧ ਭਲੀ ਭਾਂਤ ਤੁਸੀਂ ਵੀ ਜਾਣਦੇ ਹੋ, ਸਿੱਖ ਸੰਗਤਾਂ ਵੀ ਜਾਣਦੀਆਂ, ਤੇ ਮੈਂ ਤੇ ਬਾਬਾ ਅਵਤਾਰ ਸਿੰਘ ਜੀ ਹੋਣਾਂ ਦਾ ਬੜਾ ਰਿਣੀ ਆ, ਜਿਨ੍ਹਾਂ ਨੇ ਇਹ ਸੋਚ ਸਮਝ ਕੇ ਤੇ ਸਾਰੇ ਪਿੰਡਾਂ ਨੂੰ ਸੱਦਾ ਦਿੱਤਾ। ਤੇ ਅੱਜ ਸਮਾਂ ਸਾਡੇ ਇਕੱਤਰ ਹੋਣ ਦਾ, ਸਿੱਖ ਕੌਮ ਨੂੰ ਚਾਹੀਦਾ ਇੱਕ ਪਲੇਟਫਾਰਮ ਤੇ ਹੋਣ।
ਇਹ ਤੇ ਇੱਕ ਮਜ਼ਾਕ ਜਿਹਾ ਸਾਡਾ ਬਣ ਜਾਏਗਾ ਬਾਹਰਲੀਆਂ ਕੰਟਰੀਆਂ 'ਚ ਵੀ, ਇੱਥੇ ਵੀ, ਕਿਉਂਕਿ ਜਿਹੜਾ ਫੈਸਲਾ ਅਕਾਲ ਤਖਤ ਹੁੰਦਾ ਸੀ, ਉਹਨੂੰ ਕੋਈ ਦੂਲ ਨਹੀਂ ਸੀ ਸਕਦਾ। ਜਿਹੜੇ ਕਿ ਅੱਜ ਆਪੇ ਹੀ ਫੈਸਲੇ, ਆਪੇ ਜਥੇਦਾਰ ਲਾ ਦੇਣੇ, ਆਪੇ ਹੀ ਲਾਹ ਦੇਣੇ, ਇਹ ਤੇ ਅਕਾਲ ਤਖਤ ਨਾਲ ਸਿੱਧਾ ਮੱਥਾ ਹੋ ਗਿਆ। ਪਿੱਛੇ ਤੱਕ ਵੇਖ ਲਓ, ਜੇ ਕੋਈ ਰਿਹਾ ਤੇ ਦੱਸ ਦਿਓ, ਤੇ ਜਿਹੜਾ ਹੁਣ ਵੀ ਲਾਊਗਾ, ਰਹੂਗਾ ਉਹ ਵੀ ਨਹੀਂ। ਇਹਦੇ 'ਚ ਕੋਈ ਦੋ ਰਾਇ ਨਹੀਂ ਗਿਆ।
ਕੀ ਲੱਗਦਾ ਨਹੀਂ ਸਿੱਖਾਂ ਵਾਸਤੇ ਕਾਲਾ ਦਿਨ ਆ ਗਿਆ ਜਿਹੜਾ ਇਹ ਐਡਾ ਵੱਡਾ ਫੈਸਲੇ ਲੈ ਗਏ ਨੇ ਜੀ?
ਬਿਲਕੁਲ, ਐਦੋਂ ਹੋਰ ਕਾਲਾ ਦਿਨ ਕੀ ਆਉਣਾ? ਕਿਉਂਕਿ ਜਦੋਂ ਅਕਾਲੀ ਫੂਲਾ ਸਿੰਘ ਸੀ ਜਥੇਦਾਰ, ਜੇ ਇਹਨਾਂ ਨੇ ਰਾਜ ਕੀਤਾ ਤੇ ਰਾਜ ਉਹ ਵੀ ਰਾਜਾ ਸੀ। ਉਹ ਰਾਜ ਸਾਨੂੰ ਨਾ ਲੱਭਾ, ਨਾ ਲੱਭਣਾ, ਕਈ ਜੋ ਮਰਜ਼ੀ ਕਹਿਣ, ਪਰ ਉਹਨੇ ਵੀ ਅਕਾਲ ਤਖਤ ਦੇ ਹੁਕਮ ਨੂੰ ਅਦੂਲਿਆ ਨਹੀਂ। ਉਹ ਵੀ ਆਏ, ਉਹਨੂੰ ਵੀ ਥੰਮ੍ਹ ਨਾਲ ਬੰਨ੍ਹਿਆ ਗਿਆ, ਕੋੜੇ ਵੱਜੇ, ਪ੍ਰਵਾਨ ਕੀਤਾ ਉਹਨੇ, ਕਿਉਂਕਿ ਇੱਕ ਸਿੰਘ ਸਾਹਿਬਾਨ ਦਾ ਹੁਕਮ ਸੀ, ਪ੍ਰਵਾਨ ਕੀਤਾ। ਇਹ ਕਿਉਂ ਨਹੀਂ ਪ੍ਰਵਾਨ ਕਰਦੇ? ਇਹਨਾਂ ਨੂੰ ਵੀ ਚਾਹੀਦਾ ਕਿ ਉਹਦੇ ਹੁਕਮ ਨੂੰ ਪ੍ਰਵਾਨ ਕਰਨ। ਗਲਤੀ ਤੇ ਇਹੋ ਹੀ ਆ ਨਾ ਉਹਨਾਂ ਦੀ, ਜਿਹੜਾ ਉਹਨਾਂ ਫੈਸਲਾ ਲਿਆ ਵੀ ਜੇ ਉਹ ਸਿਧਾਂਤ ਤੇ ਚੱਲਣ ਦਾ ਉਹਨਾਂ ਨੇ ਕਿਹਾ ਤੇ ਉਹਨਾਂ ਨੂੰ ਲਾਹ ਦਿਓ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਵੀ ਤੇ ਇਹੀ ਕਿਹਾ ਸੀ ਨਾ, ਇਹਨਾਂ ਨੇ ਵੀ ਉਹੀ ਫੈਸਲਾ ਲਿਆ। ਬਿਲਕੁਲ, ਤੇ ਚਾਹੀਦਾ ਵੀ ਆ, ਇਹ ਕੋਈ ਖਮਿਆਜਾ ਨਹੀਂ ਇਹਨਾਂ ਦੇ ਭਾਅ ਦਾ। ਜੇ ਸਿੱਖ ਕੌਮ ਮਗਰ ਹੈਗੀ ਆ ਨਾ, ਤੇ ਜੇ ਉਹਨਾਂ ਨੇ ਜੋ ਉੱਥੇ ਸਿਧਾਂਤ ਕਹਿੰਦਾ ਉਹਦੇ ਮੁਤਾਬਕ ਜੇ ਫੈਸਲਾ ਕੀਤਾ ਨਾ, ਤੇ ਕੋਈ ਗੁਨਾਹ ਨਹੀਂ ਆ। ਸਚਾਈ ਸਚਾਈ ਆ, ਦੱਸਣ ਦੀ ਤੇ ਲੋੜ ਨਹੀਂ, ਦਿਸਣ ਡਿਆ, ਸਾਫ਼ ਹੀ ਦਿਸਣ ਡਿਆ ਵੀ ਜੇ ਫੈਸਲਾ ਤੁਸੀਂ ਕਬੂਲ ਕਰੋ, ਜਦੋਂ ਤੁਸੀਂ ਮੰਨੇ ਹੋ ਤੇ ਦੁੱਖ ਕੀ ਆ? ਜਦੋਂ ਆਪਾਂ ਮੰਨ ਹੀ ਗਏ ਆ ਵੀ ਆਹ ਗੁਨਾਹ ਆਪਾਂ ਕੀਤਾ, ਤੇ ਮੈਨੂੰ ਤਾਂ ਮੁੱਕਰਨਾ ਕੀ ਆ? ਕਦੀ ਵੀ ਨਹੀਂ, ਇਹ ਭੁੱਲ ਜਾਣ।